ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਕਮਾਲ ਚਵਰ ਛਤਰ ਤਖਤ ਦੇ ਮਾਲਕ ਗੱਦੀ ਤੇ ਵਿਰਾਜਮਾਨ ਬਾਣੀ ਕੇ ਬੋਹਿਥ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਤਿਗੁਰਾਂ ਦੇ ਚਰਨਾਂ 'ਚ ਹਾਜ਼ਰੀਆਂ ਲਗਵਾ ਰਹੇ ਸਤਸੰਗੀ ਪਿਆਰਿਓ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀਆਂ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਰਲ ਮਿਲ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀਆਂ ਦੇ ਸ਼ਲੋਕਾਂ ਦੀ ਵਿਚਾਰ ਆਪ ਜੀਆਂ ਨਾਲ ਸਾਂਝੀ ਕਰਦੇ ਹਾਂ। ਪਿੱਛੇ 16 ਸ਼ਲੋਕਾਂ ਦੀ ਵਿਚਾਰ ਆਪ ਜੀਆਂ ਨਾਲ ਸਾਂਝੀ ਕੀਤੀ। ਅਗਲੇ ਚਾਰ ਬੰਦ ਆਪ ਜੀਆਂ ਨਾਲ ਸਾਂਝੇ ਹੋਏ। ਆਓ ਅੱਜ ਦੇ ਇਹਨਾਂ ਬੋਲਾਂ ਨੂੰ ਵਿਚਾਰਨਾ ਆਰੰਭ ਕਰੀਏ। ਅਸੀਸ ਬਖਸ਼ੋ, ਫਤਿਹ ਦੀ ਸਾਂਝ ਕਰੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ, ਸਾਰੇ ਸ਼ਲੋਕ ਸਾਡੇ ਅੱਗੇ ਨੇ, ਅਸੀਂ ਰਲ ਕੇ ਗਾਈਏ ਤਾਂ ਜੋ ਸਾਡੀ ਰਸਨਾ ਪਵਿੱਤਰ ਹੋਵੇ। ਜਿਹ ਵੇਖਿਆ ਸਗਲੀ ਤਜੀ, ਲਿਓ ਪੇਖ ਵੈਰਾਗ। ਕਹੋ ਨਾਨਕ ਸੁਨ ਰੇ ਮਨ, ਤੇ ਨਰ ਮਾਥੈ ਭਾਗ। ਜਿਹ ਵੇਖਿਆ, ਵਿਖਿਆ ਦਾ ਅਰਥ ਜ਼ਹਿਰ, ਸਗਲੀ ਤਜੀ ਸਾਰੀ ਜ਼ਹਿਰ ਸਤਿਗੁਰੂ ਜੀ ਕਹਿੰਦੇ ਵਿਸ਼ੇ ਵਿਕਾਰਾਂ ਦੀ ਛੱਡ ਦੇ। ਲਿਓ ਭੇਖ ਵੈਰਾਗ ਭਾਵ ਚੰਗਿਆਈ ਦਾ ਲਿਬਾਸ ਪਹਿਨ ਲਾ। ਕਹੋ ਨਾਨਕ ਸੁਨ ਰੇ ਮਨਾ, ਤੇ ਨਰ ਮਾਥੈ ਭਾਗ। ਉਹ ਵੱਡਿਆਂ ਭਾਗਾਂ ਵਾਲੇ ਜਿਨ੍ਹਾਂ ਨੂੰ ਇਹ ਸਮਝ ਆ ਗਈ, ਇਹ ਵਿਸ਼ੇ ਵਿਕਾਰਾਂ ਦੀ ਜ਼ਹਿਰ ਨੂੰ ਜਿਨ੍ਹਾਂ ਨੇ ਛੱਡ ਦਿੱਤਾ ਹੈ। ਹੁਣ ਇਹਦੇ ਨਾਲ ਸਤਿਗੁਰੂ ਜੀ ਜਿਹੜਾ ਅਗਲਾ ਬੰਦ ਆ, ਉਹਦੀ ਵੀ ਸਤਿਗੁਰੂ ਜੀ ਨਾਲ ਹੀ ਅਸੀਸ ਦਿੰਦੇ ਨੇ, ਜਿਹ ਮਾਇਆ ਮਮਤਾ ਤਜੀ। ਜਿੱਥੇ ਵਿਖਿਆ ਤਜੀ ਸੀ, ਅਗਲੇ ਬੰਦ 'ਚ ਆਖਿਆ ਮਮਤਾ ਤਜੀ, ਸਭ ਤੇ ਭਇਓ ਉਦਾਸ। ਉਥੇ ਭੇਖ ਬੈਰਾਗ ਦੀ ਗੱਲ ਸੀ, ਇੱਥੇ ਉਦਾਸ ਤੋਂ ਭਾਵ ਮਾਇਆ ਨੂੰ ਛੱਡ ਦੇ, ਚੰਗਿਆਈ ਧਾਰਨ ਕਰ ਲਾ। ਕਹੋ ਨਾਨਕ ਸੁਨ ਰੇ ਮਨਾ, ਤਿਹ ਘਟ ਬ੍ਰਹਮ ਨਿਵਾਸ। ਉਹਨਾਂ ਦੇ ਹਿਰਦੇ ਦੇ ਵਿੱਚ ਰੱਬ ਦਾ ਨਿਵਾਸ, ਜਿਨ੍ਹਾਂ ਨੇ ਆਪਣੇ ਅੰਦਰੋਂ ਇਸ ਮਾਇਆ ਨੂੰ ਛੱਡ ਦਿੱਤਾ ਹੈ। ਦੋਨਾਂ ਸ਼ਲੋਕਾਂ ਦੇ ਵਿੱਚ ਇੱਕ ਵਿਖਿਆ ਦੀ ਛੱਡਣ ਦੀ ਗੱਲ, ਦੂਜੇ ਪਾਸੇ ਮਾਇਆ ਨੂੰ ਛੱਡਣ ਦੀ ਗੱਲ। ਜਿੰਨਾ ਚਿਰ ਅਸੀਂ ਆਪਣੇ ਅੰਦਰੋਂ ਵਿਸ਼ੇ ਵਿਕਾਰਾਂ ਦੀ ਜ਼ਹਿਰ ਨੂੰ ਨਹੀਂ ਨਾ ਕੱਢਦੇ, ਓਨਾ ਚਿਰ ਸਾਡੇ ਅੰਦਰ ਨਾਮ ਰੂਪੀ ਅੰਮ੍ਰਿਤ ਟਿਕ ਨਹੀਂ ਸਕਦਾ। ਗੁਰੂ ਨਾਨਕ ਸਾਹਿਬ ਜੀ ਅਸੀਸ ਦਿੰਦੇ ਨੇ ਵੀ ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਤੇ ਪਾਹੀ। ਪਰ ਅੱਗੇ ਵੀ ਆਖਿਆ ਵੀ ਛੋਡੋ ਵੇਸ ਭੇਖ ਚਤੁਰਾਈ, ਦੁਬਿਧਾ ਇਹ ਫਲ ਨਾਹੀ ਜੀ। ਜਿਹੜੇ ਅੰਮ੍ਰਿਤ ਦੀ ਤੂੰ ਗੱਲ ਕਰਦਾ ਹੈ, ਜਿਹੜਾ ਅੰਮ੍ਰਿਤ ਤੂੰ ਪਾਉਣਾ ਚਾਹੁੰਦਾ, ਜਿਹੜਾ ਜ਼ਿੰਦਗੀ ਦਾ ਸਕੂਨ ਲੈਣਾ ਚਾਹੁੰਦਾ ਹੈ ਨਾ, ਪਰ ਉਹਦੇ ਲਈ ਤੈਨੂੰ ਆਪਣੇ ਅੰਦਰੋਂ ਵਿਸ਼ੇ ਵਿਕਾਰ ਕੱਢਣੇ ਪੈਣੇ। ਜਿੰਨੀ ਤੇਰੇ ਅੰਦਰ ਜ਼ਹਿਰ ਆਇਆ ਆ ਨਾ, ਇਸ ਜ਼ਹਿਰ ਨੂੰ ਬਾਹਰ ਕੱਢ ਤਾਂ ਜੋ ਤੇਰੇ ਅੰਦਰ ਬਾਣੀ ਰੂਪੀ ਅੰਮ੍ਰਿਤ ਟਿਕ ਸਕੇ। ਤਾਈਓ ਗੁਰੂ ਅਰਜਨ ਸਾਹਿਬ ਜੀਆਂ ਨੇ ਸਾਨੂੰ ਸਮਝਾਇਆ, ਇਸ ਦੇਹੀ ਅੰਦਰ ਪੰਚ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ। ਹੁਣ ਅੱਗੇ ਕਰਦੇ ਕੀ ਨੇ? ਅੰਮ੍ਰਿਤ ਲੂਟੈ। ਇਹ ਵਿਸ਼ੇ ਵਿਕਾਰ ਸਾਡੇ ਅੰਦਰ ਦੀ ਜਿੰਨੀ ਚੰਗਿਆਈ ਆ, ਇਹ ਸਭ ਕੁਝ ਲੁੱਟਦੇ ਪਏ ਨੇ। ਤਾਈਓ ਕਬੀਰ ਸਾਹਿਬ ਨੇ ਆਖਿਆ, ਸਾਪ ਕੁੰਜ ਛੋਡੈ ਵਿਖ ਨਹੀਂ ਛਾਡੈ। ਜ਼ਹਿਰ ਨਹੀਂ ਛੱਡ ਪਾਉਂਦਾ, ਕੁੰਜ ਛੱਡ ਦਿੰਦਾ। ਐਵੇਂ ਸਾਡੀ ਗੱਲ ਕੀਤੀ ਆ, ਬਹੁਤ ਚੰਗਾ ਬਣਨ ਦੀ ਗੱਲ ਕਰਦਾ, ਪਰ ਆਪਣੇ ਅੰਦਰੋਂ ਵਿਸ਼ੇ ਵਿਕਾਰਾਂ ਦੀ ਜ਼ਹਿਰ ਨਹੀਂ ਕੱਢ ਪਾਉਂਦਾ। ਪਰ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਕਹਿੰਦੇ, ਬਾਹਰ ਕੱਢਿਆ ਤੇ ਭੇਖ ਵੈਰਾਗ, ਭਾਵ ਇੱਥੇ ਸਮਝਾਏ ਨੇ ਵੈਰਾਗੀ ਤੋਂ, ਉਹ ਵੈਰਾਗੀ ਨਹੀਂ ਜਿਹੜਾ ਸੰਸਾਰ ਛੱਡ ਕੇ ਜੰਗਲਾਂ 'ਚ ਰਹਿਣ ਲੱਗ ਗਿਆ। ਨਹੀਂ, ਗੁਰੂ ਸਾਹਿਬ ਦਾ ਵੈਰਾਗੀ ਹੋਣਾ ਬਹੁਤ ਨਿਆਰਾ ਆਇਆ। ਕਦੇ ਗੁਰੂ ਰਾਮਦਾਸ ਪਾਤਸ਼ਾਹ ਜੀਆਂ ਨੂੰ ਸਮਝ ਕੇ ਵੇਖੋ, ਗੁਰਮੁਖ ਪਿਆਰੇ ਆਏ ਮਿਲ ਮੈਂ ਚਿਰੀ ਵਿਛੁੰਨੇ, ਰਾਮ ਰਾਜ ਮੇਰਾ ਮਨ ਤਨ ਬਹੁਤ ਵੈਰਾਗਿਆ। ਕਹਿੰਦੇ ਜਦੋਂ ਗੁਰਮੁਖ ਪਿਆਰੇ ਆ ਕੇ ਮਿਲੇ, ਗੁਰਮੁਖ ਪਿਆਰਿਆਂ ਕੋਲੋਂ ਬਾਣੀ ਸੁਣੀ, ਮੇਰਾ ਤਾਂ ਮਨ ਤੇ ਤਨ ਬੈਰਾਗ ਵਿੱਚ, ਭਾਵ ਸਕੂਨ ਵਿੱਚ ਆ ਗਿਆ। ਉਹ ਵੈਰਾਗ ਆਇਆ ਇੱਥੇ ਜਿਹੜਾ ਸਾਨੂੰ ਪਹਿਲੇ ਬੰਦ 'ਚ ਸਮਝਾਇਆ ਵੀ ਜ਼ਹਿਰ ਕੱਢ ਦੇ, ਲਿਬਾਸ ਧਾਰਨ ਕਰ ਲਾ ਵੈਰਾਗ। ਵੈਰਾਗ ਸੰਸਾਰ ਨੂੰ ਛੱਡ ਕੇ ਜਾਣ ਵਾਲਾ ਨਹੀਂ, ਸਗੋਂ ਗੁਰਮੁਖ ਪਿਆਰਿਆਂ ਨੂੰ ਮਿਲ ਕੇ, ਰੂਹਾਨੀ ਰੂਹਾਂ ਨੂੰ ਮਿਲ ਕੇ ਤੇਰੇ ਅੰਦਰ ਵੀ ਬਾਣੀ ਪੜ੍ਹਨ ਦਾ ਚਾਅ ਪੈਦਾ ਹੋਵੇ। ਇਹ ਉਹ ਵੈਰਾਗ ਆਇਆ ਵਾ। ਉਸ ਵੈਰਾਗ ਦੀ ਗੱਲ ਸਤਿਗੁਰੂ ਜੀ ਕਰਦੇ ਨੇ ਵੀ ਕਹੋ ਨਾਨਕ ਸੁਨ ਰੇ ਮਨਾ ਤੇ ਨਰ ਮਾਥੈ ਭਾਗ, ਵੀ ਉਹਨਾਂ ਦੇ ਭਾਗ ਚੰਗੇ ਨੇ ਜਿਨ੍ਹਾਂ ਨੇ ਗੁਰੂ ਕੋਲੋਂ ਸਮਝ ਲੈ ਕੇ ਜ਼ਹਿਰ ਨੂੰ ਕੱਢ ਦਿੱਤਾ ਆ। ਖੇਡ ਵੇਖਿਓ, ਅਸੀਂ ਕਈ ਵਾਰੀ ਨਾ ਇਹ ਸ਼ਬਦ ਬੋਲ ਪੈਂਦੇ ਆ ਵੀ ਤੂੰ ਕਿੰਨਾ ਭਾਗਾਂ ਵਾਲਾ, ਤੇਰੇ ਕੋਲ ਧਨ ਦੌਲਤ, ਤੇਰੇ ਕੋਲ ਕਾਰੋਬਾਰ, ਤੇਰੇ ਕੋਲ ਬਹੁਤ ਕੁਝ ਆਇਆ ਵਾ। ਅਸੀਂ ਭਾਗਾਂ ਵਾਲਾ ਕਹਿ ਦਿੰਦੇ ਆ। ਜਿਹਦੇ ਕੋਲ ਕੁਝ ਨਹੀਂ ਹੁੰਦਾ ਸੀ ਉਹਨੂੰ ਕਹਿੰਦੇ ਵੀ ਇਹਦੇ ਭਾਗਾਂ 'ਚ ਨਹੀਂ। ਪਰ ਕਦੇ ਗੁਰੂ ਰਾਮਦਾਸ ਜੀ ਨੂੰ ਪੁੱਛੋ, ਕਹਿੰਦੇ ਨਹੀਂ, ਭਾਗਾਂ ਵਾਲਾ ਉਹ ਨਹੀਂ ਜਿਹਦੇ ਕੋਲ ਧਨ ਦੌਲਤ ਪਦਾਰਥ ਨੇ। ਕਹਿੰਦੇ ਭਾਗਾਂ ਵਾਲਾ ਉਹ ਆਇਆ, ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ। ਕਹਿੰਦੇ ਭਾਗਾਂ ਵਾਲੇ ਉਹ ਨੇ ਜਿਹੜੇ ਗੁਰੂ ਕੋਲ ਬਹਿ ਕੇ ਗੁਰੂ ਦੀ ਬਾਣੀ ਸੁਣ ਕੇ ਆਪਣੇ ਮੱਥੇ ਤੇ ਚੰਗੇ ਕਰਮ ਲਿਖਾ ਕੇ, ਭਾਵ ਚੰਗਿਆਈ ਬੀਜ ਗਏ, ਚੰਗਾ ਬੀਜ ਗਏ, ਬੁਰਾਈਆਂ ਛੱਡ ਗਏ, ਵਿਸ਼ੇ ਵਿਕਾਰਾਂ ਨੂੰ ਛੱਡ ਗਏ। ਸਤਿਗੁਰੂ ਜੀ ਕਹਿੰਦੇ ਇਹ ਸਾਰਿਆਂ ਤੋਂ ਚੰਗੇ ਭਾਗ ਨੇ ਭਾਈ, ਇਹ ਸਭ ਤੋਂ ਚੰਗੇ ਭਾਗ ਨੇ। ਇਹ ਪਹਿਲੇ ਬੰਦ 'ਚ ਸਮਝਾਇਆ ਤੇ ਦੂਜੇ ਬੰਦ 'ਚ ਕਹਿੰਦੇ ਜਿਹ ਮਾਇਆ ਮਮਤਾ ਤਜੀ ਸਭ ਤੇ ਭਇਓ ਉਦਾਸ। ਕਹਿੰਦੇ ਜਿਨ੍ਹਾਂ ਨੇ ਇਹ ਮਾਇਆ ਦੇ ਮੋਹ ਨੂੰ ਛੱਡ ਦਿੱਤਾ ਹੈ, ਜਿਹੜੇ ਵਿਸ਼ੇ ਵਿਕਾਰਾਂ ਤੋਂ ਉਪਰਾਮ ਹੋ ਗਏ, ਜਿਨ੍ਹਾਂ ਨੇ ਛੱਡਤਾ ਹੈ ਮਾਇਆ। ਮਾਇਆ ਕੱਲੀ ਧਨ ਦੌਲਤ ਨਾ ਜਾਣੋ। ਅਸੀਂ ਰੋਜ਼ ਪੜ੍ਹਦੇ ਆਏ ਹਾਂ, ਸਤਿਗੁਰੂ ਜੀ ਕਹਿੰਦੇ ਮਾਇਆ ਕਿਸੇ ਕਰੰਸੀ ਦਾ ਨਾਮ ਨਹੀਂ ਆਇਆ, ਇਹ ਤਾਂ ਰੰਗੀ ਰੰਗੀ ਭਾਂਤੀ, ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਇਹ ਮਾਇਆ ਦਾ ਕੋਈ ਇੱਕ ਰੂਪ ਧਨ ਦੌਲਤ ਨਹੀਂ ਆਇਆ ਵਾ। ਮਾਇਆ ਦੇ ਬਹੁਤ ਅਲੱਗ-ਅਲੱਗ ਰੂਪ ਨੇ। ਸਤਿਗੁਰੂ ਗੁਰੂ ਅਮਰਦਾਸ ਜੀ ਕਹਿੰਦੇ, ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਉਹ ਹਰ ਇੱਕ ਪਦਾਰਥ, ਉਹ ਹਰ ਇੱਕ ਸ਼ੈ ਮਾਇਆ ਆ ਜਿਹਦੇ ਕਰਕੇ ਤੇਰੇ ਅੰਦਰੋਂ ਰੱਬ ਦਾ ਨਾਮ ਭੁੱਲ ਗਿਆ। ਉਹ ਭਾਵੇਂ ਕਰੰਸੀ ਹੋਵੇ, ਉਹ ਧਨ ਦੌਲਤ ਹੋਵੇ, ਉਹ ਭਾਵੇਂ ਕੁਝ ਵੀ ਹੋਵੇ, ਜਿਹਨੇ ਰੱਬ ਭੁਲਾਤਾ ਉਹ ਮਾਇਆ ਆ। ਪਰ ਸਤਿਗੁਰੂ ਜੀ ਕਹਿੰਦੇ ਮਾਇਆ ਛੱਡਿਓ, ਤੇ ਉਹ ਉਪਰਾਮਤਾ ਹੋ ਕੇ ਬਹਿ ਗਏ। ਮੈਂ ਕਹਿੰਦਾ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਿੰਨੇ ਕੁ ਇਹਨਾਂ ਸ਼ਬਦਾਂ ਦੇ ਉੱਤੇ ਪਹਿਰਾ ਦਿੰਦੇ ਹੋਣੇ ਨੇ। ਜਿਸ ਦਿਨ ਨਾ ਗੁਰੂ ਤੇਗ ਬਹਾਦਰ ਜੀਆਂ ਨੂੰ ਪ੍ਰਗਟ ਕੀਤਾ ਗਿਆ, ਮੱਖਣ ਸ਼ਾਹ ਲੁਬਾਣੇ ਵੱਲੋਂ ਸਤਿਗੁਰੂ ਜੀਆਂ ਨੂੰ ਪ੍ਰਗਟ ਕਰਤਾ, ਨਹੀਂ ਜਰ ਸਕੇ ਉਹ ਸੋਢੀ ਜਿਨ੍ਹਾਂ ਨੂੰ ਨਹੀਂ ਚਾਹੀਦਾ ਸੀ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਤਖਤਾਂ ਤੇ ਆ ਕੇ ਬਹਿ ਜਾਣ। ਆਏ ਨੇ ਨਾ ਧੀਰ ਮੱਲ ਵਰਗੇ ਭੇਜੇ ਹੋਏ ਉਹ ਮਸੰਦਾਂ ਨੇ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਉੱਤੇ ਗੋਲੀਆਂ ਚਲਾਈਆਂ ਨੇ। ਜਾਣ ਕੇ ਵੇਖੋ ਵੀ ਬਾਬੇ ਬਕਾਲੇ 'ਚ ਤਾਂ ਗੁਰੂ ਤੇਗ ਬਹਾਦਰ ਬਹੁਤ ਅਰਸੇ ਤੋਂ ਰਹਿ ਰਹੇ ਨੇ, ਕਦੇ ਕਿਸੇ ਨੇ ਗੋਲੀ ਨਹੀਂ ਚਲਾਈ, ਕਦੇ ਕੋਈ ਗੁਰੂ ਤੇਗ ਬਹਾਦਰ ਪਾਤਸ਼ਾਹ ਤੇ ਚੜ੍ਹ ਕੇ ਨਹੀਂ ਆਇਆ, ਕੋਈ ਗੁਰੂ ਤੇਗ ਬਹਾਦਰ ਜੀ ਦੇ ਬੂਹੇ ਤੱਕ ਵੀ ਨਹੀਂ ਗਿਆ। ਖੇਡ ਕੀ ਬਣੀ ਵੀ ਜਦੋਂ ਮੱਖਣ ਸ਼ਾਹ ਲੁਬਾਣੇ ਨੇ ਪ੍ਰਗਟ ਕਰਤਾ ਉਦੋਂ ਗੋਲੀਆਂ ਚੱਲ ਪਈਆਂ ਨੇ। ਉਦੋਂ ਆਏ ਗੁਰੂ ਤੇਗ ਬਹਾਦਰ ਪਾਤਸ਼ਾਹ ਜੀਆਂ ਨੂੰ ਰਹਿਣ ਨਹੀਂ ਦੇਣਾ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀਆਂ ਨੂੰ ਦਰਬਾਰ ਸਾਹਿਬ ਅੰਮ੍ਰਿਤਸਰ ਵੜਨ ਨਹੀਂ ਦਿੱਤਾ ਗਿਆ। ਬੂਹੇ ਬੰਦ ਕਰ ਲਏ ਨੇ, ਡਿਊਟੀਆਂ ਬੰਦ ਕਰ ਲਈਆਂ ਵੀ ਇਹ ਗੁਰੂ ਤੇਗ ਬਹਾਦਰ ਅੰਦਰ ਨਾ ਵੜ ਜਾਵੇ। ਕਦੇ ਜਾਣ ਕੇ ਵੇਖੋ ਵੀ ਕਿਉਂ ਹੋਇਆ ਆ। ਪਹਿਲਾਂ ਜਿਹਨੂੰ ਸਭ ਪਾਸੇ ਜਾਣ ਦੀ ਆਗਿਆ ਆ, ਹੁਣ ਉਹਨੂੰ ਜਾਣ ਵੀ ਨਹੀਂ ਦਿੱਤਾ। ਉਹ ਮਾਝੇ ਦੀ ਧਰਤੀ ਤੋਂ ਉੱਠ ਕੇ ਪੁਆਧ ਵਿੱਚ ਜਾ ਕੇ ਅਨੰਦਪੁਰ ਸਾਹਿਬ ਜਾ ਕੇ ਆਪਣਾ ਡੇਰਾ ਲਾਉਂਦਾ। ਸਮਝ ਕੇ ਵੇਖੋ ਵੀ ਖੇਡ ਕੀ ਬਣੀ ਵੀ ਉਹ ਸਾਰੀ ਜ਼ਿੰਦਗੀ ਉੱਧਰ ਕੱਟੀ ਆਏ ਆ, ਉਹਨੂੰ ਸਾਰਾ ਕੁਝ ਛੱਡ ਛਡਾ ਕੇ ਇੱਧਰ ਆਉਣਾ ਕਿਉਂ ਪੈ ਗਿਆ ਆ। ਕਦੇ ਜਾਣ ਕੇ ਵੇਖੋ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿੰਦੇ ਆ ਮਾਇਆ ਦੀਆਂ ਖੇਡਾਂ ਸੀ। ਜਦੋਂ ਕੁਝ ਵੀ ਨਹੀਂ ਸੀ ਉਦੋਂ ਸਾਰਿਆਂ ਨੇ, ਜਿੱਦਣ ਮਾਇਆ ਆ ਗਈ ਕਹਿੰਦੇ ਆ ਮਾਇਆ ਦੇ ਚੰਦ ਟਕਿਆਂ ਨੇ ਐਡੇ ਲੋਕ ਹਾਵੀ ਕਰਤੇ, ਮੇਰੇ ਆਪਣੇ ਘਰ ਦੀਆਂ ਔਲਾਦਾਂ ਨੇ ਸਾਡੇ ਤੇ ਗੋਲੀਆਂ ਚਲਾਤੀਆਂ ਨੇ। ਹੁਣ ਵੇਖੋ ਵੀ ਮਾਇਆ ਦਾ ਇੱਕ ਵੀ ਕਿਣਕਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜ਼ਿੰਦਗੀ 'ਚ ਨਹੀਂ ਹੋਣਾ। ਕਿੱਡਾ ਮਾਇਆ ਨੂੰ ਛੱਡਿਆ ਹੋਣਾ ਆ। ਅਸੀਂ ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਗੱਲ ਕਰਦੇ ਆ ਵੀ ਅਨੰਦਪੁਰ ਛੱਡਤਾ, ਉਹਦਾ ਪਿਓ ਵੇਖੋ ਕਿੱਡਾ ਵੱਡਾ ਧਨਵਾਨ ਹੋਣਾ ਆ, ਸਾਰਾ ਕੁਝ ਛੱਡ ਛਡਾ ਕੇ ਅੱਗੇ ਤੁਰ ਗਿਆ। ਕਹਿੰਦੇ ਇਹ ਮਾਇਆ ਦਾ ਤਾਂ ਸਾਡਾ ਪਹਿਲਾ ਪਿਆਰ ਹੀ ਨਹੀਂ ਹੈ ਆ।
ਮਾਇਆ ਨੂੰ ਤਾਂ ਛੱਡੀ ਬੈਠੇ ਆ। ਉਦਾਸੀਨਤਾ ਇਹ ਨਹੀਂ ਵੀ ਛੱਡ ਛਡਾ ਕੇ ਮਾਇਆ ਨੂੰ ਹੱਥ ਨਹੀਂ ਲਾਉਣਾ, ਉਹ ਵਾਲਾ ਨਹੀਂ। ਮਾਇਆ ਦੇ ਨਾਲ ਬਹੁਤ ਵੱਡੇ ਵੱਡੇ ਕਾਰਜ ਕੀਤੇ ਨੇ। ਮੈਂ ਕਹਣਾ ਮੱਖਣ ਸ਼ਾਹ ਲੁਬਾਣਾ ਉਹ ਆਇਆ, ਉਹ ਸਿੱਖ ਲੁਬਾਣਾ ਆ ਜਿਹਦੇ ਉਹਨਾਂ ਵੇਲਿਆਂ ਦੇ ਵਿੱਚ, ਜਿਵੇਂ ਅੱਜ ਅਸੀਂ ਕਹਿੰਦੇ ਆ ਨਾ ਵੀ ਉਹ ਵੱਡੀ ਟਰਾਂਸਪੋਰਟ ਦਾ ਮਾਲਕ ਆ, ਉਹਦੇ ਥੱਲੇ 1000 ਟਰੱਕ ਚੱਲਦਾ ਆ, ਉਹਦੇ ਥੱਲੇ ਮੱਖਣ ਸ਼ਾਹ ਦੇ ਲੁਬਾਣੇ ਦੇ 1000 ਉਹਨਾਂ ਵੇਲਿਆਂ ਦੇ ਗੱਡੇ ਚੱਲਦੇ ਨੇ। ਉਹਦਾ ਰੂੰ ਦਾ ਬਹੁਤ ਵੱਡਾ ਵਪਾਰੀ ਆ ਇਹ ਵਾ। ਇੱਕ ਐਡਾ ਨਾਮ ਆਇਆ ਉਸ ਸਿੱਖ ਦਾ ਜਿਹਦੇ ਸਰਕਾਰੀ ਦਰਬਾਰੇ ਬਹੁਤ ਵੱਡੀ ਪਹੁੰਚ ਆਇਆ। ਐਡਾ ਵੱਡਾ ਸਿੱਖ ਹੋ ਕੇ, ਐਡਾ ਧਨਵਾਨ ਹੋ ਕੇ, ਐਡਾ ਅਮੀਰ, ਗੁਰੂ ਘਰ ਦੇ ਨਾਲ ਜੁੜਿਆ ਹੋਇਆ ਆ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀਆਂ ਦੇ ਚਰਨਾਂ 'ਚ ਬਹਿ ਕੇ ਅਸੀਸਾਂ ਲੈਣ ਵਾਲਾ, ਐਡਾ ਧਨਾਢ, ਪਰ ਇੱਕ ਵੀ ਕਿਣਕਾ ਮਾਇਆ ਦਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜ਼ਿੰਦਗੀ 'ਚ ਪਾਉਂਦਾ ਹੀ ਨਹੀਂ ਕਿਤੇ ਵੀ। ਜੇ ਬਾਣੀ ਵਿੱਚ ਲਿਖਿਆ ਵੀ ਸਿੱਖੋ ਮਾਇਆ ਇਹ ਬਹੁਤ ਗਲਤਾਨ ਆਇਆ ਵਾ, ਤਾਂ ਹੀ ਆਖਿਆ ਸੀ ਵੀ ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਇਸ ਕੀ ਸੇਵਾ ਜੋ ਕਰੇ ਤਿਸ ਹੀ ਕੋ ਫਿਰ ਖਾਏ। ਓਏ ਇਹ ਮਾਇਆ ਬਹੁਤ ਚੰਦਰੀ ਆਏ, ਇਹਨਾਂ ਭਰਾਵਾਂ 'ਚ ਫੁੱਟ ਪਾਤੀ ਹੈ। ਇਹ ਮਾਇਆ ਉਹ ਆਇਆ ਜਿਹਨੇ ਆਪਣੇ ਬਗਾਨੇ ਬਣਾਤੇ ਨੇ, ਇਹ ਮਾਇਆ ਉਹ ਆ ਜਿਹਨੇ ਆਪਣਿਆਂ ਦੇ ਵਿੱਚ ਵਿੱਥਾਂ ਪੈਦਾ ਕਰਤੀਆਂ ਨੇ। ਇਹ ਸਾਡੇ ਗੁਰੂ ਸਾਹਿਬ ਜੀ ਕਹਿੰਦੇ ਭਾਈ ਇਹ ਮਾਇਆ ਨਾ ਕਦੇ ਵੀ ਕਮਾਇਓ ਜਿਹੜੀ ਮਾਇਆ ਨੇ ਸਾਡੇ ਵਿੱਚ ਫਿੱਕ ਪਾ ਦੇਣੀ ਆ। ਸਗੋਂ ਮਾਇਆ ਤੋਂ ਇਸ ਕਦਰ ਹੋ ਜਾਵੋ ਵੀ ਕਹੋ ਨਾਨਕ ਸੁਨ ਰੇ ਮਨ, ਜਿਹਨੇ ਇਹ ਸੁਣ ਲਿਆ ਤੇ ਘਟ ਬ੍ਰਹਮ ਨਿਵਾਸ, ਉਹਦੇ ਹਿਰਦੇ ਦੇ ਵਿੱਚ ਬ੍ਰਹਮ ਦਾ ਨਿਵਾਸ ਹੋ ਗਿਆ। ਬ੍ਰਹਮ ਨੂੰ ਖੋਜਣਾ ਨਹੀਂ, ਉਹਦੇ ਅੰਦਰ ਹੀ ਰੱਬ ਆਇਆ। ਰੱਬ ਕਿੱਥੇ ਆ? ਸਾਡੇ ਅੰਦਰ ਆ। ਕਹਿੰਦੇ ਉਹ ਅੰਦਰੋਂ ਹੀ ਰੱਬ ਨੂੰ ਪਾ ਲੈਂਦਾ ਹੈ ਜਿਹਨੇ ਇਸ ਮਾਇਆ ਦੀ ਦਲਦਲ ਨੂੰ ਛੱਡਤਾ ਹੈ। ਹੁਣ ਜਿਹੜਾ ਅਗਲਾ ਬੰਦਾ ਹੈ ਉਹ ਵੀ ਇਸੇ ਤਰ੍ਹਾਂ ਹੀ ਆ ਵਾ, ਜਿਹ ਪ੍ਰਾਨੀ ਹਉਮੈ ਤਜੀ, ਹਉਮੈ ਅਹੰਕਾਰ ਨੂੰ ਜਿਹਨੇ ਛੱਡਤਾ, ਕਰਤਾ ਰਾਮ ਪਛਾਣ, ਉਹਨੇ ਰੱਬ ਨੂੰ ਪਛਾਣ ਲਿਆ। ਪਰ ਖੇਡ ਇਹ ਆਇਆ, ਇਸ ਹਉਮੈ ਦੀ ਖੇਡ ਨੂੰ ਸਮਝ ਕੋਈ ਵਿਰਲਾ ਜਾਣਦਾ ਹੈ। ਕਿਉਂਕਿ ਗੁਰੂ ਨਾਨਕ ਸਾਹਿਬ ਜੀਆਂ ਨੇ ਆਪ ਲਿਖਿਆ, ਕਹਿੰਦੇ ਇਹ ਮਾਇਆ, ਇਹ ਹਉਮੈ ਦੀ ਖੇਡ ਵਾਹਿਗੁਰੂ ਬਹੁਤ ਨਿਰਾਲੀ ਆਇਆ। ਇੱਥੇ ਹਉਮੈ ਨੂੰ ਕਹਿੰਦੇ ਰੱਬ ਨੇ ਆਪ ਹਉਮੈ ਦਿੱਤੀ ਆਇਆ ਵਾ। ਰੱਬ ਵਾਲੀ ਹਉਮੈ ਚੰਗਿਆਈ ਵਾਲੀ ਆ, ਪਰ ਅਸੀਂ ਇਹਨੂੰ ਛੱਡ ਕੇ ਬੁਰਿਆਈ ਖੱਟ ਲਈ ਆਇਆ ਵਾ। ਸਤਿਗੁਰੂ ਜੀ ਤਾਂ ਕਹਿੰਦੇ ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੂਆ, ਹਉ ਵਿੱਚ ਦਿੱਤਾ, ਹਉ ਵਿੱਚ ਲਿਆ। ਸਾਰੀ ਖੇਡ ਤਾਂ ਸਾਰੀ ਹਉਮੈ ਦੀ ਆ। ਅਸੀਂ ਇਹ ਵੀ ਸਮਝਦੇ ਆਏ ਆ ਜਿਹੜਾ ਰੱਬ ਦੀ ਖੇਡ ਆਇਆ ਆ ਨਾ, ਕਦੇ ਇਹਨਾਂ ਭਾਵਾਂ ਨੂੰ ਕਦੇ ਸਮਝ ਕੇ ਵੇਖਿਓ ਵੀ ਇੱਕ ਪਾਸੇ ਤਾਂ ਕਹਿੰਦੇ ਹਉਮੈ ਵਿੱਚ ਆਇਆ, ਹਉਮੈ 'ਚ ਗਿਆ, ਸਭ ਕੁਝ ਹਉਮੈ ਦੀ ਖੇਡ ਆਇਆ ਵਾ। ਪਰ ਉੱਥੇ ਹੁਕਮ ਦੀ ਵੀ ਗੱਲ ਕਰਦੇ ਆਏ ਆ।
ਹੁਕਮੀ ਹੋਵਨ ਆਕਾਰ ਹੁਕਮ ਨ ਕਹਿਆ ਜਾਈ। ਵੀ ਸਾਰਾ ਜਿੰਨਾ ਕੁਝ ਬਣਾਇਆ ਇਹ ਹੁਕਮ ਆਇਆ ਵਾ। ਪਰ ਖੇਡ ਵੇਖਿਓ, ਸਭ ਕੁਝ ਹੁਕਮ ਚ ਆ, ਹਉਮੈ ਵੀ ਹੁਕਮ ਦੇ ਵਿੱਚ ਆਇਆ ਆ ਵਾ। ਪਹਿਲਾਂ ਹੁਕਮ ਆ, ਬਾਅਦ ਵਿੱਚ ਰੱਬ ਨੇ ਉਹਦੇ ਅੱਗੇ ਹਉਮੈ ਪਾਈ ਆ। ਅਸੀਂ ਸਾਰੇ ਹੁਕਮ ਨੂੰ ਛੱਡ ਕੇ ਹਉਮੈ ਵਿੱਚ ਫਿਰਦੇ ਆਏ ਆ ਵਾ। ਅਸੀਂ ਮੈਂ ਮੇਰੀਆਂ ਦੇ ਵਿੱਚ ਫਸੇ ਫਿਰਦੇ ਆਏ ਆ। ਇਹਨਾਂ ਮੈਂ ਮੇਰੀਆਂ ਹਉਮੈ ਹੰਕਾਰਾਂ ਨੇ ਸਾਡੇ ਅੰਦਰੋਂ ਉਸ ਰੱਬ ਨੂੰ ਪਛਾਣਨਾ ਹੀ ਦੂਰ ਕਰ ਦਿੱਤਾ ਹੈ। ਅਸੀਂ ਰੱਬ ਨੂੰ ਨਹੀਂ ਪਹਿਚਾਣ ਪਾਉਂਦੇ। ਅਸੀਂ ਇਹ ਨਹੀਂ ਸਮਝ ਪਾਉਂਦੇ ਵੀ ਜਿਹੜੀ ਹੰਕਾਰ ਹਉਮੈ ਦੀ ਵਜ੍ਹਾ ਦੇ ਨਾਲ ਮੈਨੂੰ ਬਹੁਤ ਵੱਡਾ ਰੱਬ ਤੋਂ ਦੂਰ ਹੋਣ ਵਾਲਾ ਪੰਧ ਦਿਸਦਾ ਆ, ਅਸੀਂ ਉਸੇ ਹਉਮੈ ਦੇ ਅਪਣਾ ਕੇ ਆਪਣੇ ਆਪੇ ਨੂੰ ਆਪੇ ਰੱਬ ਤੋਂ ਦੂਰ ਕਰੀ ਬੈਠੇ ਆ। ਤਾਈਓ ਤਾਂ ਸਤਿਗੁਰੂ ਜੀ ਨੇ ਕਿਹਾ, ਹਰ ਜੂ ਹੰਕਾਰ ਨਾ ਭਾਵਈ ਦੋਵੇ ਵਸੈ ਇਕ ਠਾਇ। ਰੱਬ ਦੇ ਘਰ ਦੇ ਵਿੱਚ ਸਿਰਫ ਜ਼ਿਆਦਾ ਪਿਆਰ ਆਇਆ ਜਾਂ ਵਿਰੋਧ ਆਇਆ, ਤੂੰ ਵੇਖ ਤੇਰੀ ਜ਼ਿੰਦਗੀ 'ਚ ਕੀ ਆਇਆ। ਹੰਕਾਰ ਰੱਖ ਲੈ, ਪਿਆਰ ਰੱਖ ਲੈ। ਜੇ ਹੰਕਾਰੀ ਬਣ ਕੇ ਆਵੇਂਗਾ, ਤੇਰੀ ਜ਼ਿੰਦਗੀ 'ਚ ਕਦੇ ਪਿਆਰ ਨਹੀਂ ਹੋਵੇਗਾ। ਜੇ ਪਿਆਰ ਆ ਤੇਰੇ ਅੰਦਰ, ਤੂੰ ਕਦੇ ਹੰਕਾਰੀ ਨਹੀਂ ਹੋਵੇਂਗਾ। ਕਦੇ ਜਾਣ ਕੇ ਵੇਖੋ ਵੀ ਇਹੀ ਤਾਂ ਸੀ ਸਵੈ ਮਾਨਤਾ, ਇਹੀ ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਵਿੱਚ ਸਾਡੇ ਲਈ ਸਾਨੂੰ ਸਿਖਾ ਕੇ ਗਏ ਨੇ। ਪਿਆਰ ਆਇਆ, ਹੰਕਾਰ ਨਹੀਂ ਸੀ ਉਹਨਾਂ ਦੇ ਅੰਦਰ। ਤਾਕਤਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਕੋਲ, ਐਡੀ ਤਾਕਤ ਦੇ ਮਾਲਕ ਨੇ ਵੀ ਦਿੱਲੀ ਦੇ ਤਖਤੇ ਨੂੰ ਡੁਲਾ ਸਕਦੇ ਆ ਗੁਰੂ ਗੋਬਿੰਦ ਸਿੰਘ, ਪਰ ਉਹਨੇ ਕਦੇ ਆਪਣੀ ਹਉਮੈ ਵਿੱਚ, ਹੰਗਤਾ ਵਿੱਚ ਆ ਕੇ ਇਹ ਨਹੀਂ ਕੀਤਾ ਮੈਂ ਆਪਣੀ ਤਾਕਤ ਦੀ ਵਰਤੋਂ ਕਰਕੇ ਕਿਸੇ ਹੰਕਾਰ ਦੀ ਭਾਵਨਾ ਨਾਲ ਕਿਸੇ ਨੂੰ ਤਬਾਹ ਕਰ ਦੇਵਾਂ। ਮੈਂ ਕਹਿੰਦਾ ਕਿੱਡਾ ਕੁ ਵੱਡਾ ਗੁਰੂ ਹਰਗੋਬਿੰਦ ਸਾਹਿਬ ਦਾ ਜਿਗਰਾ ਹੋਣਾ ਹੈ ਵਾ। ਜਿਹੜੇ ਜਹਾਂਗੀਰ ਨੇ ਗੁਰੂ ਅਰਜਨ ਸਾਹਿਬ ਜੀਆਂ ਨੂੰ ਤੱਤੀਆਂ ਤਵੀਆਂ ਤੇ ਬਹਾਤਾ, ਉਸੇ ਜਹਾਂਗੀਰ ਦੀ ਰੋਗ ਦੀ ਖਾਤਰ ਗਵਾਲੀਅਰ ਦੇ ਕਿਲੇ ਵਿੱਚ ਵੀ ਬੰਦ ਹੋ ਗਿਆ ਮੇਰਾ ਮਾਲਕ ਨਾ। ਕਿਤੇ ਹੰਗਤਾ ਆਇਆ, ਕਿਤੇ ਹਉਮੈ ਆਇਆ ਵਾ। ਕਿੱਡਾ ਵੱਡਾ ਪਿਆਰ ਹੋਣਾ ਆ, ਕਿੱਡਾ ਵੱਡਾ ਸਾਡੇ ਲਈ ਇਹ ਨਮੂਨਾ ਰੱਖ ਕੇ ਕਹਿੰਦੇ ਨੇ, ਓਏ ਹਉਮੈ ਛੱਡ ਦਿਓ, ਅਹੰਕਾਰ ਨਾ ਕਰਿਓ ਆਪਣੀ ਜ਼ਿੰਦਗੀ ਵਿੱਚ। ਅਹੰਕਾਰ ਬਹੁਤ ਭੈੜਾ ਆਇਆ ਵਾ, ਅਹੰਕਾਰ ਨੇ ਜ਼ਿੰਦਗੀਆਂ ਤਬਾਹ ਕਰ ਦਿੱਤੀਆਂ ਨੇ। ਪਰ ਸਾਡੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਉਮੈ ਦਾ ਰੋਗ ਬਹੁਤ ਮਾੜਾ, ਪਰ ਇਹ ਵੀ ਗੱਲ ਹੈ, ਇਹਦੀ ਦਵਾਈ ਵੀ ਹੈਗੀ ਆ। ਮੈਂ ਕਹਿੰਦਾ ਗੁਰੂ ਅਰਜਨ ਸਾਹਿਬ ਧੰਨ ਤੁਸੀਂ ਜੇ, ਧੰਨ ਤੁਹਾਡੀ ਗੁਰਬਾਣੀ ਜੀ। ਵੀ ਖੇਡ ਵੇਖਿਓ, ਕਦੇ ਸੱਤਵਾਂ ਬੰਦ ਆਸਾ ਕੀ ਵਾਰ ਦਾ ਪੜ੍ਹ ਕੇ ਵੇਖਿਓ, ਦੋ ਬੰਦ ਨੇ, ਦੋਨੇ ਹੰਕਾਰ ਦੇ ਰਿਲੇਟਡ ਨੇ। ਪਹਿਲਾਂ ਹਉ ਵਿੱਚ ਆਇਆ, ਹਉ ਵਿੱਚ ਗਿਆ, ਇਹ ਸਾਰਾ ਬੰਦ ਆ। ਉਹਦੇ ਤੋਂ ਅੱਗੇ ਹਉਮੈ ਦੀਰਘ ਰੋਗ ਹੈ ਦਾਰੂ ਪੀ ਇਸ ਮਾਹੀ, ਕਿਰਪਾ ਕਰੇ ਜੇ ਆਪਣੀ ਤੇ ਗੁਰ ਕਾ ਸ਼ਬਦ ਕਮਾਏ। ਪਰ ਖੇਡ ਵੇਖਿਓ, ਦੋਨੇ ਹੰਕਾਰ ਦੇ ਸ਼ਬਦ ਤੇ ਪੌੜੀ ਮੇਰੇ ਮਾਲਕ ਨੇ ਕਿੱਡੀ ਨਿਆਰੀ ਚੁਣੀ ਆ। ਸੇਵ ਕੀਤੀ ਸੰਤੋਖੰ। ਏ ਮਾਲਕਾ, ਵੇਖੋ ਹੰਕਾਰ ਵਾਲੀ ਸਾਰੀ ਗੱਲ ਕਰਕੇ ਲਿਆ ਕੇ ਸੇਵਾ ਤੇ ਖਲੋ ਕੇ ਰੱਖਤੀ। ਸੇਵਾ ਕਰ ਓਏ ਸੰਤੋਖ ਦੇ ਨਾਲ, ਐਡਾ ਕੁ ਧੀਰਜ ਰੱਖ, ਤੇਰੇ ਅੰਦਰੋਂ ਸਾਰੀ ਜਨਮਾਂ ਜਨਮਾਂ ਦੀ ਕਾਲਖ ਲਹਿ ਕੇ ਰਹਿ। ਮੈਂ ਕਹਿੰਦਾ ਗੁਰੂ ਅਰਜਨ ਸਾਹਿਬ ਸਿੱਜਦਾ ਤੁਹਾਡੀ ਲਿਖਤ ਤੇ, ਤੁਹਾਡੀ ਸਮਝ ਤੇ, ਤੁਸੀਂ ਉਹ ਬੰਦਾਂ ਦੇ ਨਾਲ ਕਿਵੇਂ ਪੌੜੀਆਂ ਨੂੰ ਦਰਜ ਕੀਤਾ ਆ। ਹੁਣ ਖੇਡ ਵੇਖੋ ਵੀ ਹਉਮੈ ਦਾ ਰੋਗ ਹੈਗਾ, ਸਾਰਿਆਂ ਕੋਲ ਆਇਆ, ਪਰ ਇਹ ਵੀ ਦਵਾਈ ਵੀ ਨਾਲੇ ਲਿਖਤੀ, ਕਹਿੰਦੇ ਦੀਰਘ ਆਇਆ, ਬਹੁਤ ਭੈੜਾ ਰੋਗ ਆਇਆ, ਪਰ ਦਾਰੂ ਭੀ ਇਸ ਮਾਹਿ, ਦਾਰੂ ਹੈਗੀ ਆਇਆ, ਕੀ ਆ? ਕਿਰਪਾ ਕਰੇ ਜੇ ਆਪਣੀ। ਜੇ ਮਾਲਕ ਕਿਰਪਾ ਕਰ ਦੇਵੇ ਨਾ, ਗੁਰ ਕਾ ਸ਼ਬਦ, ਜੇ ਕਿਤੇ ਮਾਲਕ ਦੀ ਕਿਰਪਾ, ਦੂਜਾ ਗੁਰੂ ਦਾ ਸ਼ਬਦ ਕਮਾ ਲਵੇਂ, ਤੇਰੇ ਵਿੱਚੋਂ ਹੰਕਾਰ ਖਤਮ ਹੋ ਜਾਣਾ ਹੈ। ਤੇਰੇ ਅੰਦਰੋਂ ਇਹ ਹੰਕਾਰ ਦਾ ਖਤਮ ਹੋ ਗਿਆ, ਅਹੰਕਾਰ ਖਤਮ ਹੋਇਆ, ਕਰਤਾ ਰਾਮ ਪਛਾਣ ਆਇਆ। ਤੂੰ ਰੱਬ ਨੂੰ ਪਛਾਣ ਲਵੇਂਗਾ, ਤੇਰੇ ਅੰਦਰ ਈਗੋ ਹੀ ਨਹੀਂ, ਹੰਕਾਰ ਹੀ ਨਹੀਂ। ਸਾਡੀਆਂ ਬਹੁਤੀਆਂ ਲੜਾਈਆਂ ਅਹੰਕਾਰ ਤੇ ਖਲੋਤੀਆਂ ਨੇ ਨਾ, ਸਾਡੀਆਂ ਬਹੁਤੀਆਂ ਲੜਾਈਆਂ ਅਹੰਕਾਰ ਤੇ ਖਲੋਤੀਆਂ। ਮੈਂ ਕਿਸੇ ਨੂੰ, ਕਿਸੇ ਦੇ ਲਈ ਨਹੀਂ ਇਹ ਸ਼ਬਦ, ਸਾਡੀ ਸਮਾਜ ਦੀ ਖੇਡ ਆ। ਸੱਸ ਤੇ ਨੂੰਹ ਦੀ ਲੜਾਈ ਇਸ ਹੰਕਾਰ ਤੇ ਖਲੋਤੀ ਆ, ਉਹ ਮੇਰੇ ਕਹਿਣੇ 'ਚ ਚੱਲੇ, ਮੈਂ ਉਹਦੇ ਕਹਿਣੇ 'ਚ ਨਹੀਂ ਜਾਣਾ, ਬਸ ਇੱਥੇ ਖਲੋਤੀ ਆ। ਪਿਓ ਪੁੱਤ ਦੀ ਲੜਾਈ ਇਸ ਗੱਲ ਤੇ ਖਲੋਤੀ ਆ, ਜਾਂ ਮੇਰੇ ਮੁਤਾਬਿਕ, ਉਹ ਮੇਰੇ ਮੁਤਾਬਿਕ, ਬਸ ਇੱਥੇ ਖਲੋਤੇ ਆ। ਸਾਡੇ ਅੰਦਰ ਸਿਰਫ ਅਹੰਕਾਰ ਆ, ਨਿਮਾਣਤਾ ਨਹੀਂ ਸਾਡੇ ਅੰਦਰ। ਅਸੀਂ ਈਗੋ ਇੱਥੇ ਲਿਆ ਕੇ ਖਲੋਤੇ ਖੜੇ ਆ ਵੀ ਮੇਰੀ ਚੱਲੇ, ਮੈਂ ਚਲਾਵਾਂ, ਕਦੇ ਆਪਣੇ ਅੰਦਰ ਭਾਵਨਾ ਹੀ ਨਹੀਂ ਇਹ ਰੱਖੀ, ਨਹੀਂ ਅੱਜ ਉਹਦੀ ਚੱਲ ਜੂ, ਕੱਲ੍ਹ ਨੂੰ ਮੇਰੀ ਚੱਲ ਜਾਵੇ। ਕਦੇ ਉਹਦਾ ਹੁਕਮ ਮੰਨ ਲਈਏ, ਕਦੇ ਆਪਣਾ ਹੁਕਮ ਮਨਾ ਲਈਏ, ਕਦੇ ਇਸ ਭਾਵਨਾ ਨਾਲ ਨਹੀਂ, ਬਸ ਸਾਡੀਆਂ ਸਾਰੀਆਂ ਐਵੇਂ ਦੀਆਂ ਸਾਰੀ ਹੰਗਤਾ ਦੇ ਉੱਤੇ ਖਲੋਤੀ ਹੈ। ਇਹੀ ਹੰਕਾਰ ਸੀ, ਇਹੀ ਹੰਕਾਰ ਕਿੰਨਾ ਕੁਝ ਸਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਕਿੰਨਿਆਂ ਤੋਂ ਦੂਰ ਕਰ ਗਿਆ ਹੈ। ਅਹੰਕਾਰ ਹੀ ਹੋਣਾ ਆ ਨਾ ਸ਼੍ਰੀ ਚੰਦ ਲਖਮੀ ਦਾਸ ਦੇ ਵਿੱਚ, ਜਿਹੜਾ ਨਹੀਂ ਤਖਤ ਦਵਾ ਸਕਿਆ। ਇੰਨਾ ਕੁ ਆਖਿਆ ਹੋਇਆ ਨਾ ਵੀ ਗੁਰੂ ਨਾਨਕ ਸਾਹਿਬ ਨੇ ਜਾਣ ਬੁੱਝ ਕੇ ਖੇਡ ਬਣਾਈ ਵੀ ਗੜਵਾ ਲੈ ਕੇ ਆਪੇ ਚਿੱਕੜ ਵਿੱਚ ਸੁੱਟਤਾ ਆ। ਇੰਨਾ ਕੁ ਤਾਂ ਗੁਰੂ ਨਾਨਕ ਸਾਹਿਬ ਸਿਆਣੇ ਹੋਣੇ ਨੇ, ਪਤਾ ਹੈ ਵੀ ਕਿਹੜੀ ਚੀਜ਼ ਸੁੱਟਣ ਵਾਲੀ ਆ, ਕਿਹੜੀ ਚੀਜ਼ ਨਹੀਂ ਸੁੱਟਣ ਵਾਲੀ, ਪਰ ਖੇਡ ਵੇਖਿਓ, ਆਪ ਸੁੱਟੀ ਆਇਆ। ਇਹੋ ਆਖਿਆ ਸ਼੍ਰੀ ਚੰਦ ਜਾਂ ਚਿੱਕੜ ਚੋਂ ਬਾਟਾ ਕੱਢ ਲਿਆ। ਪਿਤਾ ਜੀ ਘਰ ਦੇ ਵਿੱਚ ਬਹੁਤ ਕੁਝ ਆਇਆ, ਇੱਕ ਬਾਟਾ ਆਪਣੇ ਘਰ ਦੇ ਵਿੱਚ। ਆਪਾਂ ਤਾਂ ਸਿੱਖਾਂ ਨੂੰ ਹੁਕਮ ਕਰਾਂਗੇ, ਬਾਟਿਆਂ ਦੇ ਢੇਰ ਲੱਗ ਜਾਣਗੇ। ਸ਼੍ਰੀ ਲਖਮੀ ਦਾ ਤੁਸੀਂ ਜਾ ਆਵੋ, ਨਹੀਂ ਨਹੀਂ ਸਾਹਿਬ, ਮੈਂ ਚਿੱਕੜ ਵਿੱਚ ਨਹੀਂ ਜਾਣਾ ਚਾਹੁੰਦਾ। ਗੁਰੂ ਅੰਗਦ ਸਾਹਿਬ ਨੂੰ ਭੇਜਿਆ ਵੀ ਜਾ ਸਿੱਖਾ ਤੂੰ ਜਾ ਆ, ਉਹ ਬਾਹਾਂ ਚੜ੍ਹਾਈਆਂ, ਲੱਤਾਂ ਚੜ੍ਹਾਏ ਤੇ ਉਤਰ ਗਿਆ ਆ ਚਿੱਕੜ ਦੇ ਵਿੱਚ। ਗੱਲ ਤਾਂ ਹੁਕਮ ਮੰਨਣ ਦੀ ਹੈ, ਇੱਕ ਹੰਗਤਾ ਦੇ ਵਿੱਚ ਮੈਂ ਨਹੀਂ ਕਰਦਾ, ਮੈਂ ਨਹੀਂ ਜਾਂਦਾ, ਮੈਂ ਮੇਰੀ ਨੇ ਫਸਾਤਾ ਆ।
ਇਹ ਨਿਹੰਗਤਾ ਨੇ ਮਾਰਤਾ ਆ। ਤੇ ਇੱਕ ਸੀਗਾ ਨਿਮਾਣਤਾ ਦੇ ਵਿੱਚ, ਉਹਨੂੰ ਗੁਰੂ ਨਾਨਕ ਸਾਹਿਬ ਨੇ ਤਖਤ ਦੇ ਕੇ, ਆਪਣੇ ਤਖਤ ਤੇ ਬਹਾ ਕੇ ਆਪਣੀ ਜੋਤ, ਆਪਣਾ ਹੀ ਰੂਪ ਗੁਰੂ ਅੰਗਦ ਸਾਹਿਬ ਬਣਾ ਕੇ ਤਖਤਾਂ ਤਾਜਾਂ ਤੇ ਬਹਾਤਾ। ਸਾਨੂੰ ਇਹ ਸਿਖਾ ਕੇ ਜਾਂਦੇ ਨੇ ਵੀ ਅਹੰਕਾਰ ਨਾ ਕਰਿਓ। ਅਹੰਕਾਰ, ਜਿੱਦਣ ਅਹੰਕਾਰ ਨੂੰ ਛੱਡਤਾ, ਉਹਦੇ ਤੋਂ ਅੱਗੇ ਕਰਤਾ ਰਾਮ ਪਛਾਣ ਆਏ। ਪਰ ਜਿਹਨੇ ਇਸ ਕਰਤੇ ਨੂੰ ਪਛਾਣ ਲਿਆ, ਕਹੋ ਨਾਨਕ ਬਹੁ ਮੁਕਤ ਨਰ, ਉਹ ਮੁਕਤ ਹੋ ਗਏ। ਇਹ ਮਨ ਸਾਚੀ ਮਾਨ, ਇਹ ਸੱਚੀ ਗੱਲ ਮੰਨ ਲਾ, ਜਿਹਨੇ ਵੀ ਆਪਣੇ ਅੰਦਰੋਂ ਅਹੰਕਾਰ ਨੂੰ ਛੱਡਤਾ, ਜਿਹਨੇ ਵੀ ਆਪਣੇ ਅੰਦਰੋਂ ਮਾਇਆ ਨੂੰ ਛੱਡਤਾ, ਜਿਹਨੇ ਵੀ ਆਪਣੇ ਅੰਦਰੋਂ ਵਿਸ਼ੇ ਵਿਕਾਰਾਂ ਨੂੰ ਛੱਡਤਾ, ਉਹ ਕਰਤੇ ਰਾਮ ਨੂੰ ਪਛਾਣ ਗਏ। ਉਹਨਾਂ ਨੇ ਰੱਬ ਨੂੰ ਪਹਿਚਾਣ ਕੇ ਆਪਣੇ ਅੰਦਰ ਰੱਬ ਦਾ ਕਿਣਕਾ ਬੀਜ ਲਿਆ। ਇਹਨਾਂ ਤਿੰਨਾਂ ਬੰਦਾਂ ਦੇ ਵਿੱਚ, ਕਿਉਂਕਿ ਇਹਨਾਂ ਦੇ ਤਿੰਨਾਂ ਦੇ ਸ਼ਲੋਕਾਂ ਦੇ ਅਰਥ ਇੱਕ ਰੱਖਦੇ ਸੀ, ਇਸ ਕਰਕੇ ਇਹਨਾਂ ਤਿੰਨਾਂ ਸ਼ਲੋਕਾਂ ਨੂੰ ਅੱਜ ਚੁਣਿਆ। ਜਿਹੜਾ ਚੌਥਾ ਇੱਕ ਸ਼ਲੋਕ ਬਾਕੀ ਆ, ਉਹ ਆਪਾਂ ਅਗਲੇ ਦੀਵਾਨਾਂ ਵਿੱਚ ਸਾਂਝੇ ਕਰਾਂਗੇ ਜੀ। ਇਤਨੀਆਂ ਸੇਵਾਵਾਂ ਪ੍ਰਵਾਨ। ਬੋਲਦਿਆਂ ਅਨੇਕਾਂ ਭੁੱਲਾਂ ਨੇ, ਗਲਤੀਆਂ ਨੇ, ਅਣਜਾਣੇ ਜੇ ਜਾਣ ਕੇ ਮਾਫ ਕਰ ਦਿਓ ਜੀ।